ਦੇਸ਼ ਦੀ ਆਜ਼ਾਦੀ ਚ ਜਿਨ੍ਹਾਂ ਨੇ ਜਮਾ ਹਿੱਸਾ ਨਹੀਂ ਪਾਇਆ ਸੀ ਇੱਕ ਉਂਗਲ ਵੀ ਨਹੀਂ ਵਢਾਈ ਸੀ ਵੱਡੀ ਉਂਗਲੀ ਚ ਨਹੀਂ ਮੁੱਤਿਆ ਸੀ ਉਹ ਬੰਦੇ ਜਿਹੜੇ ਚੌਧਰੀ ਬਣੇ ਹੋਏ ਨੇ ਕਿੰਨਾ ਤੋਂ ਕੋਈ ਕਹੇ ਮਰਜੀ ਸਾਹਿਬ ਕਹਿਣ ਜਿੱਦਣ ਜੇਲ੍ਹ ਹੋਈ ਗਦਰੀ ਬਾਬਾ ਕਹਿਣ ਲੱਗਿਆ ਬਸ ਨਾਲੇ ਜ਼ੋਰ ਉਹਨੂੰ ਫਾਂਸੀ ਦੀ ਸਜ਼ਾ ਹੋਈ ਦੂਜਿਆਂ ਨੂੰ ਜੇਲ੍ਹ ਕਰੀ ਜ਼ੋਰ ਕੱਦ ਕਰੀ ਕਹਿੰਦਾ ਮੈਨੂੰ ਫਾਂਸੀ ਕਿਉਂ ਨਹੀਂ ਦਿੱਤੀ ਇਹਨਾਂ ਚ ਹੈ ਕਿਸੇ ਚ ਗ੍ਰਾਹ ਮੰਤਰੀ ਤੇ ਪ੍ਰਧਾਨ ਮੰਤਰੀ ਕਹਿਣ ਵੀ ਚਾਹੇ ਮੈਨੂੰ ਫਾਹੇ ਟੰਗ ਦੋ ਮੈਂ ਟਰੰਪ ਨਾਲ ਸੰਦਤਤਾ ਨਹੀਂ ਕਰਨਾ ਕਿਉਂਕਿ ਸਭ ਨੂੰ ਲੁੱਟ ਕਰਦਾ ਕਹਿ ਕੇ ਦਿਖਾਵੇ ਯੂਨੀਵਰਸਿਟੀ ਸਾਡੀ ਹੈ 1947 ਦਾ ਕਾਨੂੰਨ ਬਣਿਆ ਆਹ ਜ਼ਮੀਨ ਸਾਡੇ ਪਿੰਡਾਂ ਨੂੰ ਉਜਾੜ ਕੇ ਰਹੀਗੀ ਇਹਦੇ ਉੱਤੇ ਅਸੀਂ ਯੂਨੀਵਰਸਿਟੀ ਬਣਾਈ 1966 ਇਹ ਹੁਣ ਸਾਡੀ ਹੈ ਉਹਦੇ ਵਿੱਚ ਹੀ ਲਿਖਿਆ ਸਰਕਾਰ ਇਹ ਕਾਨੂੰਨ ਨੂੰ ਨਹੀਂ ਬਦਲ ਸਕਦੀ ਇਹਨਾਂ ਨੇ ਇਸ ਕਾਨੂੰਨ ਦੀ ਧਾਰਾ 14 ਤੋੜੀ ਅਸੀਂ ਤਾਂ ਜੱਟੋ ਦੇ ਮੋਰਚੇ ਦੇ ਵਿੱਚ ਗੋਲੀਆਂ ਚੱਲਦੀਆਂ ਰਹੀਆਂ ਅਸੀਂ ਉਦੋਂ ਨਹੀਂ ਹਟੇ ਅਸੀਂ ਨਰੈਣ ਮਹੰਤ ਠੇ 220 ਬੰਦੇ ਝੰਡਾ ਨਾਲ ਬੰਨ ਬੰਨ ਕੇ ਮਾਰਦੇ ਸ਼ਹੀਦ ਕਰਦੇ ਅਸੀਂ ਉਦੋਂ ਨਹੀਂ ਹਟੇ ਅਸੀਂ ਹਸਨਪਤਾਲ ਦੇ ਮੋਰਚੇ ਦੇ ਵਿੱਚ ਗੱਡੀ ਰੋਕੀ ਅੰਗਰੇਜ਼ ਜੀ ਇਹ ਤਿੰਨੇ ਅੰਗਰੇਜ਼ ਦੇ ਹੱਥ ਸੀਗੇ ਜੇ ਅਸੀਂ ਅੰਗਰੇਜ਼ ਦੇ ਕਮਿਸ਼ਨਰ ਤੋਂ ਨਹੀਂ ਡਰੇ ਆ ਜਿੰਨਾ ਤੋਂ ਡਰਾਂਗੇ ਵੀਰ ਕਹਿੰਦੇ ਨੇ ਬਾਹਰ ਜਾ ਰਹੇ ਨੇ ਕਿਉਂ ਨਹੀਂ ਜਾਣਗੇ ਨਸ਼ੇ ਤੁਸੀਂ ਫਲਾਏ ਐਸ਼ ਤੁਸੀਂ ਕਰਦੇ ਹੋ ਨਸ਼ਿਆਂ ਦੇ ਉੱਤੇ ਤੁਸੀਂ ਨਸ਼ਿਆਂ ਦੇ ਉੱਤੇ ਵਪਾਰ ਕਰਦੇ ਹੋ ਤੁਸੀਂ ਦੋਗਾਂ ਦੀਆਂ ਦੇਹਾਂ ਦਾ ਵਪਾਰ ਕਰਦੇ ਹੋ ਇੱਕ ਬੰਦੇ ਨੇ ਕਫਤਾ ਗਈ ਸੀ ਕਹਿੰਦਾ ਦੇਸ਼ ਦੇ ਹਾਕਮਾਂ ਮੈਨੂੰ ਦੱਸ ਦੇ ਕਿੱਲੇ ਕਫਣਾ ਦੇ ਵਿੱਚ ਹੋਰ ਮੁੱਲ ਲੈਣਾ ਇਹ ਕਫਣਾ ਚੋਂ ਮੁੱਢ ਡਾ ਰਹੇ ਨੇ ਜੇਰ ਕੋਈ ਇਹਨਾਂ ਨੇ ਕਰਨਾ ਕਰਨ ਤੇ ਨਹੀਂ ਮੈਂ ਕਹਿੰਦਾ ਵੀ ਸਰਕਾਰ ਕਰ ਨਹੀਂ ਸਕਦੀ ਜੋ ਇਹਨਾਂ ਦੀ ਹਿੰਮਤ ਹੈ ਕਰਨ ਐਵੇਂ ਭਰਨਾ ਹੈ ਸਾਡਾਂ ਕਤਾਰਾਂ ਨੂੰ ਅਸੀਂ ਹੋਵਾਂਗੇ 2004 ਲੋਕੋ ਹੋਰਿਆਂ ਮਾਰੇ ਵੀ ਜਿਹੜੀ ਮੁਕਨੀਨਾ ਐਡੀ ਦੰਬੀ ਹੈ ਸਾਡੀ ਕਤਾਰ ਲੋਕੋ ਮੰਨੂ ਸਾਡੀ ਦੱਤ ਵੀ ਅਸੀਂ ਮੰਨੂ ਦੇ ਸੋਏ ਜਿਉਂ-ਜਿਉਂ ਮੰਨੂ ਵੱਡਦਾ ਅਸੀਂ ਧੂਨ ਸਵਾਈ ਬਹੁਤ ਸਾਰੇ ਬਜ਼ੁਰਗਾਂ ਨੂੰ ਵੀ ਨੌਜਵਾਨਾਂ ਨੂੰ ਵੀ ਚੱਕ-ਚੱਕ ਬੱਸਾਂ 'ਚ ਮਾਰਿਆ ਗਿਆ ਤੇ ਬੱਸਾਂ ਦੇ ਵਿੱਚ ਵੀ ਧੱਕਮੁਕੀ ਹੋ ਰਹੀ ਆ ਧਾਰਾ 144 ਕਹਿ ਕੇ ਬਹੁਤ ਸਖਤੀ ਵਿਖਾਰੀਏ ਬੋਲਦੇ ਨੇ ਕਿਵੇਂ ਦੇਖਣਾ ਸਰ ਦੇਖੋ ਗੱਲ ਇਹ ਹੈ ਵੀ ਦੇਸ਼ ਦੀ ਆਜ਼ਾਦੀ 'ਚ ਜਿਨ੍ਹਾਂ ਨੇ ਜਮਾਂ ਹਿੱਸਾ ਨਹੀਂ ਪਾਇਆ ਸੀ ਇੱਕ ਉਂਗਲ ਨਹੀਂ ਵਢਾਈ ਸੀ ਵੱਡੀ ਉਂਗਲੀ ਚ ਨਹੀਂ ਮੁੱਤਿਆ ਸੀ ਉਹ ਬੰਦੇ ਜਿਹੜੇ ਚੌਧਰੀ ਬਣੇ ਹੋਏ ਨੇ ਉਹ ਕੀ ਜਾਣਣ ਵੀ ਆਜ਼ਾਦੀ ਭਗਤ ਸਿੰਘ ਸਰਾਬਾ ਰਾਜਗੁਰੂ ਸੁਖਦੇਵ ਕੇ ਸ਼ਹੀਦ ਉਧਮ ਸਿੰਘ ਗਦਰੀ ਬਾਬੇ ਬਬਰ ਕਾਦੀ ਉਹਨਾਂ ਨੇ ਜੈਦਰਨਾ ਕੁਲਕਰ ਕਹਿੰਆਂ ਜਿਹਨਾਂ ਚੱਲੀਆਂ ਇਹਨਾਂ ਚੋਂ ਕੋਈ ਇੱਕ ਕਹੇ ਮਰਜੀ ਸਾਹਿਬ ਕਹਿਣ ਜਿੱਦਣ ਜੇਲ੍ਹ ਹੋਈ ਬਬਰ ਕਾਲੀ ਆਪਣਾ ਗਦਰੀ ਬਾਬਾ ਕਹਿਣ ਲੱਗਿਆ ਬਸ ਲਾੜੇ ਜੋਰ ਉਹਨੂੰ ਫਾਂਸੀ ਦੀ ਸਜ਼ਾ ਹੋਈ ਦੂਜਿਆਂ ਨੂੰ ਜੇਲ੍ਹ ਕਰੀ ਉਮਰ ਸਿੰਘ ਹੋਰ ਕਰ ਕਰੀ ਕਹਿੰਦਾ ਮੈਨੂੰ ਫਾਂਸੀ ਕਿਉਂ ਨਹੀਂ ਦਿੱਤੀ ਇਹਨਾਂ ਚ ਹੈ ਕਿਸੇ ਚ ਐ ਕਰਦਾ ਗ੍ਰਾਹ ਮੰਤਰੀ ਤੇ ਪ੍ਰਧਾਨ ਮੰਤਰੀ ਕਹਿਣ ਵੀ ਚਾਹੇ ਮੈਨੂੰ ਫਾਹੇ ਟੰਗ ਦੋ ਮੈਂ ਟਰੰਪ ਨਾਲ ਸੰਦਤਤਾ ਨਹੀਂ ਕਰਨਾ ਕਿਉਂਕਿ ਸਾਡੀ ਲੁੱਟ ਕਰਦਾ ਕਹਿ ਕੇ ਦਿਖਾਵੇ ਸਾਡੇ ਬੰਦਿਆਂ ਨੇ ਨੇਵਾ ਸਿੰਘ ਨੇ ਆਖਿਆ ਸਾਡੀ ਅਰਦਾਸ ਤਾਂ ਕਰੀ ਸੀ ਮੈਂ ਇਹ ਤੋਂ ਬਦਲਾ ਲੈਣਾ ਹੋ ਕਿਸਮ ਤੋਂ ਲਾੜੇ ਜੋੜ ਜਿਹੜਾ ਲਾਉਣਾ ਸੋ ਅਸੀਂ ਪੰਜਾਬੀਆਂ ਨੇ ਬਦਲੇ ਲਏ ਨੇ ਪੰਜਾਬੀਆਂ ਨੇ ਦੇਸ਼ ਨੂੰ ਆਜ਼ਾਦ ਕਰਾਉਣ ਚ ਮੈਂ ਨਹੀਂ ਕਿਹਾ ਬਾਕੀ ਨੇ ਹਿੱਸਾ ਨਹੀਂ ਪਾਇਆ ਸਭ ਤੋਂ ਜ਼ਿਆਦਾ ਕੁਰਬਾਨੀਆਂ ਦਿੱਤੀਆਂ ਨੇ ਅੱਜ ਇਹ ਚੌਧਰੀ ਬਣਿਆ ਯੂਨੀਵਰਸਿਟੀ ਸਾਡੀ ਹੈ 1947 ਦਾ ਕਾਨੂੰਨ ਬਣਿਆ ਆਹ ਜ਼ਮੀਨ ਸਾਡੇ ਪਿੰਡਾਂ ਨੂੰ ਉਜਾੜ ਕੇ ਰਹੀ ਗਈ ਇਹਦੇ ਉੱਤੇ ਅਸੀਂ ਯੂਨੀਵਰਸਿਟੀ ਬਣਾਈ 1966 ਆ ਮੇਰੇ ਕੋਲ ਕਾਨੂੰਨ ਹੈ ਮੈਂ ਦਿਖਾਵਾਂ ਇਹਦੇ ਨਜ਼ਰ ਨੂੰ ਇਹ ਜਿਹੜਾ ਐਕਟ ਹੈ ਇਹਦੇ ਵਿੱਚ ਕੋਈ ਇਹੋ ਜਿਹਾ ਪ੍ਰਵਧਾਨ ਨਹੀਂ ਵੀ ਆ ਜਿਹੜੀ ਇਹਨਾਂ ਨੇ ਨੋਟੀਫਿਕੇਸ਼ਨ ਜਾਰੀ ਕਰੀ ਸੀ ਇਹ ਇਹਨਾਂ ਨੂੰ ਅਧਿਕਾਰ ਹੀ ਨਹੀਂ ਸੀ 72 ਸੈਕਸ਼ਨ ਇਹ ਕਹਿੰਦੀ ਹੈ ਕਿ ਇਹ ਯੂਨੀਵਰਸਿਟੀਆਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਖੇਤੀਬੜੀ ਯੂਨੀਵਰਸਿਟੀ ਪੰਜਾਬ ਯੂਨੀਵਰਸਿਟੀ ਤੇ ਸ਼੍ਰੋਮਣੀ ਕਮੇਟੀ ਇਹ ਤਿੰਨੇ ਬਹੁਤ ਰਾਜੀ ਬਣ ਗਏ ਐਗਰੀਕਲਚਰ ਯੂਨੀਵਰਸਿਟੀ ਬਹੁਤ ਰਾਜੀ ਰਹੀ ਨਾ ਕਿਉਂਕਿ ਹਰਿਆਣੇ ਨੇ ਆਪਣੀ ਬਣਾਲੀ ਹਿਮਾਚਲ ਨੇ ਆਪਣੀ ਬਣਾਲੀ ਇਹਦੇ ਹਰਿਆਣੇ ਨੇ ਆਪਣੇ ਕਾਲ ਦੇ ਨਾਲ ਇਹ ਹਿਮਾਚਲ ਨੇ ਆਪਣੇ ਨਾਲ ਫਿਰ ਵੀ ਬਹੁਤ ਰਾਜੀ ਨਹੀਂ ਰਹੀ ਸ਼੍ਰੋਮਣੀ ਕਮੇਟੀ ਹਰਿਆਣੇ ਨੇ ਆਪਣੀ ਵੱਖਰੀ ਬਣਾਲੀ ਦੇਸ਼ੀ ਸੋਮਨੀ ਕਮੇਟੀ ਦੀ ਬਾਹਰ ਆਜੀ ਨਹੀਂ ਰਹੀ ਇਹ ਹੁਣ ਸਾਦੀ ਹੈ ਉਹਦੇ ਵਿੱਚ ਹੀ ਲਿਖਿਆ ਸਰਕਾਰ ਇਹ ਕਾਨੂੰਨ ਨੂੰ ਨਹੀਂ ਬਦਲ ਸਕਦੀ ਆ ਨੋਟੀਫਿਕੇਸ਼ਨ ਜਾਰੀ ਕਰੀ ਨੋਟੀਫਿਕੇਸ਼ਨ ਜਾਰੀ ਕਰਨ ਦਾ ਇਹਦੇ ਵਿੱਚ ਲਿਖਿਆ ਮੈਂ 72 ਧਾਰਾ ਪੜ ਕੇ ਸੁਣਾਉਣਾ ਜਿਹੜੀ ਪੰਜਾਬ ਪੁਨਰਗਠਨ ਕਾਨੂੰਨ ਦੀ ਹੈ ਉਹ ਚ ਲਿਖਿਆ ਜੇ ਲਾਗੂ ਕਰਨ 'ਚ ਕੋਈ ਦਿੱਕਤ ਆਉਂਦੀ ਹੋਵੇ ਤਾਂ ਕੋਈ ਹਦਾਇਤ ਜਾਰੀ ਕਰੀ ਜਾ ਸਕਦੀ ਹੈ ਇਹਨਾਂ ਨੇ ਇਸ ਕਾਨੂੰਨ ਦੀ ਧਾਰਾ 14 ਤੋੜਤੀ ਖਤਮ ਕਰਤੀ ਧਾਰਾ 13 19 ਤੇ 20 ਬਦਲਤੀ ਇਹ ਕਾਨੂੰਨ ਹੈ ਕਾਨੂੰਨ ਦਾ ਬਦਲਾ ਜਾਂ ਪਾਰਲੀਮੈਂਟ ਕਰ ਸਕਦੀ ਹੈ ਕਿਉਂਕਿ ਜੇ ਕੇਂਦਰ ਦਾ ਵੀ ਮੰਨਦੇ ਨੇ ਹਾਲਾਂਕਿ ਪੰਜਾਬ ਦਾ ਕਾਨੂੰਨ ਹੈ ਤੇ ਜਾਂ ਆਰਡੀਨੈਂਸ ਰਹੀ ਕਰਿਆ ਜਾ ਸਕਦੇ ਐਂ ਤਾਂ ਕਾਨੂੰਨ ਜਿਹੜਾ ਮੈਂ ਸੁਧਾਰ ਰੱਦ ਕਰਤਾ ਇੱਕ ਚਿੱਠੀ ਜਾਰੀ ਕਰ ਦੂ ਕੈਬਨਿਟ ਸੈਕਟਰੀ ਭਾਫ ਦਾ ਉਹ ਕੌਮੇ ਸੁਧਾਰ ਰੱਦ ਕਰਤਾ ਫਿਰ ਹੋਰ ਇੱਕ ਚਿੱਠੀ ਜਾਰੀ ਕਰ ਜੂ ਵੀ ਮੈਂ ਚੋਣ ਕਮਿਸ਼ਨ ਰੱਦ ਕਰਤਾ ਇੱਕ ਹੋਰ ਚਿੱਠੀ ਜਾਰੀ ਕਰ ਦੂ ਵੀ ਮੈਂ ਤੁਹਾਡਾ ਵੋਟ ਦਾ ਹੱਕ ਰੱਦ ਕਰਤਾ ਇਹਨਾਂ ਨੂੰ ਕਿਚੜ ਘਰ ਮਿਲ ਗਿਆ ਅਰ ਕ ਹਰ ਕਿਸੇ ਕਾਨੂੰਨ ਜਿਹਨੇ ਮੈਂ ਕਹਿੰਦਾ ਕਿ ਫਿਰ ਗੱਲ ਤੁਹਾਡਾ ਸਵਾਲ ਦਾ ਜਵਾਬ ਦਿੰਨਾ ਮੈਂ ਸਰਕਾਰ ਚ ਰਹਾ ਮੈਂ ਕਾਨੂੰਨ ਬਣਾਉਂਦਾ ਰਹਾ ਅਸੀਂ ਦਿਖਦੇ ਸੀ ਫਲਾਣੇ ਫਲਾਣੇ ਕਾਨੂੰਨ ਦੀ ਫਲਾਣੀ ਤਾਰਾ ਚੋਂ ਸਾਨੂੰ ਸ਼ਕਤੀ ਮਿਲੀ ਹੈ ਇਸ ਕਰਕੇ ਮੈਂ ਡਾਕਟਰ ਪਿਆਰਨਾਲ ਗਰਗ ਆ ਹੁਕਮ ਕਰਦਾ ਮੈਨੂੰ ਹੁਕਮ ਕਰਨ ਦਾ ਪਿਆਰਨਾਲ ਗਰਗ ਦੇ ਬਤੌਰ ਕੋਈ ਤੇ ਹੱਕ ਨਹੀਂ ਮੈਨੂੰ ਕੋਈ ਕਾਨੂੰਨ ਤਾਕਤ ਨਹੀਂ ਦਿੰਦਾ ਮੈਂ ਉਹਨੂੰ ਵਰਤ ਕੇ ਕਰਨਾ ਆ ਦਫਾ 144 ਹੁੰਦਾ ਡੀਸੀਏ ਛੋਟਕਾ ਨਾ ਮੈਂ ਡੀਸੀ ਨੇ ਲਾਤੀ ਤੁਹਾਨੂੰ ਪਤਾ ਦਫਾ 144 ਡੀਐਮ ਲਾਉਂਦਾ ਉਹ ਕਹਿੰਦਾ ਮੈਂ ਬਤੌਰ ਡਿਸਟ੍ਰਿਕਟ ਮੈਜਿਸਟ੍ਰੇਟ ਫਲਾਨੀ ਫਲਾਨੀ ਤਾਰਾ ਦੇ ਤਹਿਤ ਮੈਨੂੰ ਮਿਲੀਆਂ ਸ਼ਕਤੀਆਂ ਦੀ ਵਰਤੋਂ ਕਰਦੇ ਹੋਏ 144 ਲਾਉਣਾ ਕਿ ਦਾ ਮਤਲਬ ਹੈ ਪੰਜ ਤੋਂ ਵੱਧ ਬੰਦੇ ਨਹੀਂ ਇਕੱਠੇ ਹੋਣਗੇ ਜੇ ਕੱਡਾ ਕੱਡਾ ਬੰਦਾ ਜਾਂਦਾ ਰੋਕ ਕਿਵੇਂ ਸਕਦੇ ਨੇ ਇਕੱਲੇ ਇਕੱਲੇ ਬੰਦੇ ਨੂੰ ਮੈਂ ਇਹੀ ਪੁੱਛਦਾ 144 ਜਦ ਇਹਦਾ ਤਰੀਕਾ ਹੁੰਦਾ ਸੀ ਐਜੀਟੇਸ਼ਨ ਕਰਦੇ ਰਿਹਾ ਅਸੀਂ ਕਹਿੰਦਾ ਯਾਰ ਦੋ ਦੋ ਇਕੱਠੇ ਹੋ ਕੇ ਚਲੇ ਜਾਓ ਕਿ ਪੰਜ ਤੋਂ ਫੇਰ ਅਚਾਰ ਨਹੀਂ ਹੈਗੇ ਸਾਡੇ ਕੋਲ ਦੋਦੇ ਕੋਲ ਅਚਾਰ ਹੋਣ ਫੇਰ ਫੜ ਸਕਦੇ ਨੇ ਨਾ ਸਾਡੇ ਕੋ ਕੋਈ ਅਚਾਰ ਆ ਸੀ ਅਸੀਂ ਤਾਂ ਜੱਟੋ ਦੇ ਮੋਰਚੇ ਦੇ ਵਿੱਚ ਗੋਲੀਆਂ ਚੱਲਦੀਆਂ ਰਹੀਆਂ ਅਸੀਂ ਉਦੋਂ ਨਹੀਂ ਹਟੇ ਅਸੀਂ ਨਰੈਣ ਮਹੰਤ ਨੇ 220 ਬੰਦੇ ਝੰਡਾ ਨਾਲ ਬੰਨ ਬੰਨ ਕੇ ਮਾਰਦੇ ਸ਼ਹੀਦ ਕਰਦੇ ਅਸੀਂ ਉਦੋਂ ਨਹੀਂ ਹਟੇ ਅਸੀਂ ਹਰਸਨਪਤਾਲ ਦੇ ਮੋਰਚੇ ਦੇ ਵਿੱਚ ਗੱਡੀ ਰੋਕੀ ਅੰਗਰੇਜ਼ ਜੀ ਇਹ ਤਿੰਨੇ ਅੰਗਰੇਜ਼ ਦੇ ਹਾਲਤ ਸੀਗੇ ਜੇ ਅਸੀਂ ਅੰਗਰੇਜ਼ ਦੇ ਕਮਿਸ਼ਨਰ ਤੋਂ ਨਹੀਂ ਡਰੇ ਆ ਜਿੰਨਾ ਤੋਂ ਡਰਾਂਗੇ ਜਿਹੜੇ ਉਹੀ ਰੋਟੀਆਂ ਤੇ ਪਲਦੇ ਨੇ ਨੋਟੀਫਿਕੇਸ਼ਨ ਵਾਪਸ ਨੋਟੀਫਿਕੇਸ਼ਨ ਵਾਪਸ ਟੈਕਨੀਕਲੀ ਇਹਨਾਂ ਨੇ ਲੈ ਲਿਆ ਪਰ ਉਸ ਤੋਂ ਬਾਅਦ ਵੀ ਜਿਹੀ ਸਖਤੀ ਉਹਦੇ ਪਿੱਛੇ ਮਨਸ਼ਾ ਕੀ ਸਮਝਦੇ ਮਨਸ਼ਾ ਇਹੀ ਹੈ ਵੀ ਮਜਬੂਰੀ ਚ ਨੋਟੀ ਜਿਵੇਂ ਕਿਸਾਨਾਂ ਵਾਲੀ ਨੋਟੀਫਿਕੇਸ਼ਨ ਵਾਪਸ ਲੈ ਲਈ ਮੁਰਕੇ ਕਾਨੂੰਨ ਕਿਸੇ ਢੇਡੇ ਤਰੀਕੇ ਨਾਲ ਲੈਉਣ ਲੱਗੇ ਮੈਂ ਤੇ ਕਹਾਂਗਾ ਜਿਵੇਂ ਕਿਸਾਨਾਂ ਦੇ ਅੰਦੋਲਨ ਚ ਦਫੇੜ ਪਤਾ ਸੀ ਨਾ ਵੀ ਤੁਸੀਂ ਆਪ ਚੋਣਾ ਲੜੋ ਜੀ ਚੋਣਾ ਲੜਨਾ ਕਿਤੇ ਕੋਈ ਐਜੂਕੇਸ਼ਨ ਹੈ ਚੋਣਾ ਤਾਂ ਬਥੇਰੇ ਲੜੀ ਜਾਂਦੇ ਨੇ ਐਜੂਕੇਸ਼ਨ ਕਰਨਾ ਪਊਗਾ ਅੱਜ ਇਹ ਸਮੁੰਦਰ ਦਾ ਪਾਣੀ ਜੰਦਰਾ ਹੋ ਗਿਆ ਇਹ ਤਾਂ ਬੋ ਮਾਰਨ ਦਾ ਕੀ ਸਾਡੀ ਆਜ਼ਾਦੀ ਦੇ ਉੱਤੇ ਵੱਡੇ ਹਮਲੇ ਨੇ ਇਹ ਆਜ਼ਾਦੀ ਬਚਾਉਣ ਵਾਸਤੇ ਨੌਜਵਾਨਾਂ ਨੂੰ ਅੱਗੇ ਆਉਣਾ ਪਊਗਾ ਜਿੰਨਾ ਚ ਨੌਜਵਾਨ ਅੱਗੇ ਨਹੀਂ ਅੱਜ ਵੋਟਾਂ ਵੰਡੀਆਂ ਜਾ ਰਹੀਆਂ ਨੇ ਵੋਟ ਪਾਉਣ ਨਹੀਂ ਦਿੱਤੀ ਅਧਿਆਰਚ ਕੀ ਹੋ ਰਿਹਾ ਹੈ ਈਵੀਐਮ ਬੰਦੀ ਜਾ ਰਹੀ ਹੈ ਐਸਆਈਆਰ ਲਾਗੂ ਕਰਦੀ ਹੈ ਐਸਆਈਆਰ ਲਾਗੂ ਕਰਕੇ 42 ਲੱਖ ਵੋਟ ਕੱਟ ਗਈ ਗਿਨੇਸ਼ ਕੁਮਾਰ ਨੂੰ ਕੋਈ ਪੁੱਛੇ ਵੀ ਜਿਹੜੀ 42 ਲੱਖ 2024 ਚ ਪਈ ਸੀ ਔਰ ਜਿਹੜੀ ਦਿੱਲੀ ਜਿੱਤੀ ਸੀ ਉਸੇ ਦੇ ਹਾਲ ਚ 29 ਸੀਟਾਂ ਉਹ ਜਿੱਤੀ ਸੀ 35 ਡਕਤੇ ਇਹਦਾ ਮਤਲਬ 42 ਡਕ ਝੁੱਠੀ ਬੋਟ ਪਾ ਲਈ 35 ਡਕ ਨਾਲ ਤੁਸੀਂ ਜਿੱਤ ਗਏ ਸੋ ਇਹ ਜਵਾਬ ਦੇਵੇ ਇਹ ਜਵਾਬ ਦੇਵੇ ਵੀ ਉਦੋਂ ਵਿਆਦੀ ਡਕ ਕਿੰਨੇ ਵੱਧੂ ਸੀ ਹੁਣ ਕਿੰਨੇ ਕੱਟੀ ਗਈ ਹੈ ਇਹ ਜਵਾਬ ਦੇ ਦੇ ਕਿੰਨੇ ਸ਼ਮਾਰਨੀ ਬਗਤਾਰਾ ਸੀ ਸੀਸੀਟੀਵੀ ਕਿਉਂ ਨਹੀਂ ਚੱਲਦੇ ਇਹ ਜਵਾਬ ਦੇ ਦੇ ਕਿੰਨੇ ਸ਼ਮਾਰ ਕਿ 20-20 ਕੱਟ ਕਿਉਂ ਆਹ ਰਹੀ ਹੈ ਸੋ ਇਹ ਕਿਸੇ ਵੀ ਰਾਜ ਦੇ ਵਿੱਚ Hindu Sikh Muslim Nasai ਲੋਕਾਂ ਨੂੰ ਲੋਕਾਂ ਨਾਲ ਵੰਡ ਕੇ ਕਿਸਾਨ ਮਜ਼ਦੂਰ ਵੰਡ ਕੇ ਵਪਾਰੀ ਕੇ ਖੇਤੀ ਵਾਲਾ ਨੂੰ ਵੰਡ ਕੇ ਨੌਕਰੀ ਵਾਲਿਆਂ ਤੇ ਦੂਜਿਆਂ ਨੂੰ ਵੰਡ ਕੇ ਇਹ ਕਰ ਰਹੇ ਨੇ ਨੌਜਵਾਨ ਨੂੰ ਨਾ ਕੋਈ ਨਿਸਕਾਰ ਹੈ ਇੱਥੇ ਨੌਜਵਾਨ ਕਿਉਂ ਬਾਹਰ ਜਾ ਰਿਹਾ ਇਹ ਜੀ ਕਹਿੰਦੇ ਆਪਲਾਈ ਬਣ ਨਹੀਂ ਆ ਯੂਨੀਵਰਸਿਟੀ ਨਹੀਂ ਬache ਪ੍ਰੋਫੈਸ਼ਨਲ ਨੂੰ ਫਿਚੋ ਬੀ ਜੀ ਐਮਪਲਾਈ ਬਣ ਨਹੀਂ ਤੁਸੀਂ ਪੈਸੇ ਕਦੇ ਲੈਂਦੇ ਰਹੇ ਤੁਸੀਂ ਤਨਖਾਹ ਕਦੀ ਲੈਂਦੇ ਰਹੇ ਜੇ ਤੁਸੀਂ ਇਹ ਜੇ ਨੜਾਕ ਬਣਾਤੇ ਆਏ ਚਾਹੇ ਚੰਗੇ ਬਣੇ ਸੀਗੇ ਤੁਸੀਂ ਨੜਾਕ ਬਣਾਏ ਨਹੀਂ ਇਸੇ ਤਰ੍ਹਾਂ ਹੀ ਫਿਰ ਕਹਿੰਦੇ ਨੇ ਬਾਹਰ ਜਾ ਰਹੇ ਨੇ ਕਿਉਂ ਨਹੀਂ ਜਾਣਗੇ ਨਸ਼ੇ ਤੁਸੀਂ ਫਲਾਏ ਐਸ ਤੁਸੀਂ ਕਰਦੇ ਹੋ ਨਸ਼ਿਆਂ ਦੇ ਉੱਤੇ ਤੁਸੀਂ ਨਸ਼ਿਆਂ ਦੇ ਉੱਤੇ ਵਪਾਰ ਕਰਦੇ ਹੋ ਤੁਸੀਂ ਦੋਗਾਂ ਦੀਆਂ ਦੇਹਾਂ ਦਾ ਵਪਾਰ ਕਰਦੇ ਹੋ ਇੱਕ ਬੰਦੇ ਨੇ ਕਫਤਾ ਗਈ ਸੀ ਕਹਿੰਦਾ ਦੇਸ਼ ਦੇ ਹਾਕਮਾ ਮੈਨੂੰ ਦੱਸ ਦੇ ਕਿੰਨੇ ਕਫਨਾਂ ਦੇ ਵਿੱਚ ਹੋਰ ਮੁੱਲ ਲੈਣਾ ਇਹ ਕਫਨਾਂ ਚੋਂ ਮੁੱਢੜ ਰਹੇ ਨੇ ਇਹ ਯੂਥ ਨੂੰ ਨਾ ਕੋਈ ਅੱਜ ਜਾਬ ਹੈ ਨਾ ਉਹਦੇ ਮਨ ਤੇ ਮੈਂ ਜੱਟਾਂ ਦੀ ਉਮਰ ਸੀ ਮੇਰੇ ਮੂਹਰੇ ਦਾਦੀ ਹੁੰਦੀ ਸੀ ਅਸੀਂ ਟੱਪਣ ਸਕੂਲ 'ਤੇ ਪਰਦੇ ਸੀ ਬੋਰੀ ਕਰਾਉਣਾ ਕਿ ਜਾਂਦੇ ਸੀ ਕੱਠੇ ਬਣਾਉਣ ਨਾਲ ਕਾਲਜ ਜਾਂਦੇ ਸੀ ਪਰ ਫਿਰ ਵੀ ਅਸੀਂ ਕਹਿੰਦੇ ਸੀ ਅਸੀਂ ਚੰਨ ਤੋੜ ਕੇ ਵਿਆਹਾਂਗੇ ਆਜੇ ਤੁਹਾਡੇ ਚੋਂ ਕਿਸੇ 'ਚ ਹਿੰਮਤ ਇਹ ਕਹਿੰਦੀ ਵੀ ਮੈਂ ਦੇਖਾਂਗਾ ਇਸ ਦੇਸ਼ ਬਾਰੇ ਕਿਉਂ ਨਹੀਂ ਇਹ ਨਹੀਂ ਕੋਈ ਅਸੀਂ ਬਾਤ ਚੰਗੇ ਨਹੀਂ ਸੀ ਤੁਸੀਂ ਬਹੁਤ ਮਾੜੇ ਨਹੀਂ ਹੈਗੇ ਸਵਾਲ ਇਸ ਦੇਸ਼ ਨੇ ਸਾਡੀ ਨੌਜਵਾਨੀ ਦੇ ਮੂੰਹਾਂ ਤੋਂ ਸਾਡੇ ਗੱਬਰੂ ਤੇ ਮਟਿਆਰਾਂ ਦੇ ਮੂੰਹਾਂ ਤੋਂ ਲਾਲੀ ਖੋੜੀ ਉਹਨਾਂ ਦੀ ਅੱਬੀ ਜੀ ਧੰਤ ਖੋੜੀ ਉਹਨਾਂ ਦੇ ਹਾਸੇ ਖੋੜੇ ਉਹਨਾਂ ਦਾ ਨੱਚਣਾ ਖੋੜਿਆ ਉਹਨਾਂ ਦਾ ਟੱਪਣਾ ਖੋੜਿਆ ਉਹਨਾਂ ਦਾ ਗਿਆਨ ਖੋੜਿਆ ਉਹਨਾਂ ਦਾ ਵਿਸ਼ਵਾਸ ਖੋੜਿਆ ਜੋ ਵਿਚਾਰੇ ਜਾਂ ਨਸ਼ਾ ਕਰਦੇ ਨੇ ਜਾਂ ਗੁੰਡੇ ਬਦਮਾਸ਼ ਬਣਦੇ ਨੇ ਜਾਂ ਬਾਹਰ ਭਜਦੇ ਨੇ ਤੇ ਜੰਗ ਜਾਇਦਾਦ ਵੇਚ ਲੈਣੇ ਇਹੀ ਇਹ ਚਾਹੁੰਦੇ ਨੇ ਸੋ ਇਸ ਕਰਕੇ ਅਸੀਂ ਦੜਾਂਗੇ ਜਿਹੜਾ ਕੁਛ ਇਹਨਾਂ ਨੇ ਕਰਨਾ ਕਰਨ ਇਹ ਨਹੀਂ ਮੈਂ ਕਹਿੰਦਾ ਵੀ ਸਰਕਾਰ ਕਰ ਨਹੀਂ ਸਕਦੀ ਜੋ ਇਹਨਾਂ ਦੀ ਹਿੰਮਤ ਕਰ ਕੋਈ ਕਰ ਨਹੀਂ ਐਵੇਂ ਭਰਨਾ ਹੈ ਸਾਡਾਂ ਕਤਾਰਾਂ ਨੂੰ ਅਸੀਂ ਹੋਵਾਂਗੇ 2004 ਲੋਕੋ ਬੋੜੀਆਂ ਮਾਰੇ ਵੀ ਜਿਹੜੀ ਮੁਕਣੀ ਨਾ ਐਡੀ ਲੰਬੀ ਹੈ ਸਾਡੀ ਕਤਾਰ ਲੋਕੋ ਮੰਨੂ ਸਾਡੀ ਧੱਕ ਵੀ ਅਸੀਂ ਮੰਨੂ ਦੇ ਸੋਏ ਜਿਉਂ-ਜਿਉਂ ਮੰਨੂ ਵੱਡਦਾ ਅਸੀਂ ਧੂਨ ਸਵਾਈ ਹੋਏ